ਕ੍ਰੀਏਟਿਵ ਲਿਬਰਟੀ ਦੇ ਨਾਂ ਤੇ ਇਤਿਹਾਸ ਦੇ ਸੱਚੇ ਫੈਕਟਸ ਹੀ ਬਦਲ ਦਿੱਤੇ ਗਏ। ਤੁਸੀਂ ਪੈਸੇ ਕਮਾਓ, ਕੋਈ ਗੱਲ ਨਹੀਂ। ਤੁਸੀਂ ਸ਼ੋਹਰਤ ਕਮਾਓ, ਕੋਈ ਗੱਲ ਨਹੀਂ। ਤੁਸੀਂ ਆਪਣੇ ਆਪ ਨੂੰ ਦੇਸ਼ ਭਗਤ ਸਿੱਧ ਕਰਨ ਦੀ ਕੋਸ਼ਿਸ਼ ਕਰੋ, ਕੋਈ ਗੱਲ ਨਹੀਂ, ਪਰ ਇਸ ਦੇ ਨਾਂ ਦੇ ਉੱਤੇ ਤੁਸੀਂ ਘੱਟੋ ਘੱਟ ਇਤਿਹਾਸ ਦੇ ਨਾਲ ਖਿਲਵਾੜ ਨਾ ਕਰੋ। ਇਸ ਫਿਲਮ ਵਿੱਚ ਇੱਕ ਗਲਤੀ ਨਹੀਂ, ਸਾਰੀ ਫਿਲਮ ਹੀ ਗਲਤ ਬਣਾ ਦਿੱਤੀ ਹੈ। ਕਿਹਾ ਤਾਂ ਇਹ ਜਾਂਦਾ ਹੈ, ਸਾਡੇ ਕੋਲੋਂ ਲੁਕਿਆ ਹੋਇਆ ਹੁਣ ਤੱਕ ਦਾ ਸਭ ਤੋਂ ਵੱਡਾ ਇਤਿਹਾਸ ਦਾ ਇੱਕ ਪਹਿਲੂ ਹੈ, ਪਰ ਇਸ ਦੇ ਨਾਂ ਉੱਤੇ ਉਹ ਨੈਰੇਟਿਵ ਸੈੱਟ ਕੀਤਾ ਜਾਂਦਾ ਹੈ ਜਿਸ ਦੇ ਨਾਲ ਇਤਿਹਾਸ ਦੇ ਇਨਸੀਡੈਂਟ ਨੂੰ ਬਹੁਤ ਛੇੜਛਾੜ ਕਰਕੇ ਸਾਡੇ ਸਾਹਮਣੇ ਝੂਠ ਨੂੰ ਸੱਚ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਲੋਕੀ ਤਾਂ ਇਸ ਨੂੰ ਦੇਖ ਕੇ ਅਤੇ ਆਉਣ ਵਾਲੀਆਂ ਪੀੜ੍ਹੀਆਂ ਇਸ ਨੂੰ ਸੱਚ ਜਾਣ ਕੇ ਇਸ ਨੂੰ ਹੀ ਇਤਿਹਾਸ ਮੰਨ ਲੈਣਗੀਆਂ। ਇਤਿਹਾਸ ਨੂੰ ਸਹੀ ਤਰੀਕੇ ਦੇ ਨਾਲ ਪੇਸ਼ ਨਾ ਕਰਦਿਆਂ ਹੋਇਆਂ ਇਸ ਫਿਲਮ ਨੂੰ WhatsApp ਦੀ ਯੂਨੀਵਰਸਿਟੀ ਵਾਲੀ ਡਿਗਰੀ ਦੀ ਇੱਕ ਫਿਲਮ ਬਣਾ ਦਿੱਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਪਾਰੀਆਂ ਦਾ ਕੰਮ ਹੁੰਦਾ ਹੈ ਸਾਡੇ ਇਮੋਸ਼ਨਸ ਤੋਂ ਪੈਸਾ ਕਮਾਉਣਾ, ਸ਼ੋਹਰਤ ਕਮਾਉਣੀ ਅਤੇ ਨਾਲ ਹੀ ਨਾਲ ਆਪਣੇ ਆਪ ਤੇ ਦੇਸ਼ ਭਗਤੀ ਦਾ ਟੈਗ ਲਵਾਉਣਾ। ਇੱਥੋਂ ਤੱਕ ਕੋਈ ਗੱਲ ਨਹੀਂ, ਪਰ ਦੁੱਖ ਉਦੋਂ ਪਹੁੰਚਦਾ ਹੈ ਜਦੋਂ ਇਹ ਸਭ ਕਰਦਿਆਂ ਹੋਇਆਂ ਵੀ ਇਤਿਹਾਸ ਦੇ ਨਾਲ ਛੇੜਛਾੜ ਕਰਦਿਆਂ ਹੋਇਆਂ ਇਤਿਹਾਸ ਦਾ ਕਤਲ ਕਰ ਦੇਣਾ। ਇਹੀ ਕੁਛ ਕੀਤਾ ਗਿਆ ਫਿਲਮ Kesari ਦੋ ਦੇ ਵਿੱਚ। ਆਪਣੀ ਕਾਲਪਨਿਕ ਕਹਾਣੀ ਬਣਾ ਕੇ ਮਿਥਿਹਾਸ ਤੋਂ ਇਤਿਹਾਸ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਬਣੀ ਫਿਲਮ ਦੇ ਪਿੱਛੇ ਸੱਚੀ ਘਟਨਾ ਕੀ ਸੀ ਤੇ ਇਸ ਫਿਲਮ ਦੇ ਵਿੱਚ ਉਸ ਘਟਨਾ ਨੂੰ ਕਿਸ ਤਰੀਕੇ ਨਾਲ ਬਦਲ ਕੇ ਸਾਡੇ ਸਾਹਮਣੇ ਪੇਸ਼ ਕੀਤਾ ਗਿਆ। ਇਹ ਫਿਲਮ ਆਧਾਰਿਤ ਹੈ ਸਾਊਥ ਦੇ ਇੱਕ ਚਤੁਰ ਸ਼ੰਕਰਨ ਨਈਅਰ ਜੀ ਦੇ ਉੱਤੇ, ਜੋ ਅੰਗਰੇਜ਼ਾਂ ਦੇ ਜ਼ਮਾਨੇ ਦੇ ਵਿੱਚ ਵਕੀਲ ਤੋਂ ਲੈ ਕੇ ਜੱਜ ਦੀ ਸੇਵਾ ਨਿਭਾ ਚੁੱਕੇ ਸਨ। ਇਸ ਫਿਲਮ ਦੀ ਕਹਾਣੀ ਉਹਨਾਂ ਦੇ ਇਰਦ-ਗਿਰਦ ਘੁੰਮਦੀ ਹੈ। ਚਤੁਰ ਸ਼ੰਕਰਨ ਨਈਅਰ ਜੀ ਦੇ ਜਿਹੜੇ ਪੁਰਖੇ ਸਨ, ਉਹਨਾਂ ਦਾ ਵੀ ਈਸਟ ਇੰਡੀਆ ਕੰਪਨੀ ਦੇ ਨਾਲ ਬਹੁਤ ਨੇੜਲਾ ਸੰਬੰਧ ਸੀ। ਆਪ ਜੀ ਦੇ ਦਾਦਾ ਜੀ ਮੈਲਾਬਾਰ ਦੇ ਵਿੱਚ ਇੱਕ ਚੀਫ ਆਫੀਸਰ ਦੇ ਲੈਵਲ ਦੀ ਨੌਕਰੀ ਅੰਗਰੇਜ਼ਾਂ ਦੇ ਜ਼ਮਾਨੇ ਦੇ ਵਿੱਚ ਕਰਦੇ ਹੁੰਦੇ ਸਨ। ਨਈਅਰ ਜੀ ਪੜ੍ਹਾਈ ਲਿਖਾਈ ਦੇ ਵਿੱਚ ਬਹੁਤ ਉਮਦਾ ਸਨ। ਇਸ ਕਰਕੇ ਆਪ ਜੀ ਨੇ ਵਕਾਲਤ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਕਾਲਤ ਕਰਨੀ ਆਰੰਭ ਕੀਤੀ। ਆਪ ਜੀ ਮਦਰਾਸ ਹਾਈ ਕੋਰਟ ਦੇ ਜੱਜ ਤੱਕ ਸੇਵਾ ਨਿਭਾਉਂਦੇ ਰਹੇ ਹਨ। ਵਕਾਲਤ ਦੇ ਨਾਲ ਨਾਲ ਨਈਅਰ ਜੀ ਤੀਕਸ਼ਣ ਬੁੱਧੀ ਦੇ ਵੀ ਮਾਲਕ ਸਨ। ਨਈਅਰ ਜੀ ਦੀ ਵੀ ਉਸ ਵੇਲੇ ਅੰਗਰੇਜ਼ੀ ਸਰਕਾਰ ਦੇ ਵਾਇਸਰਾਏ ਦੇ ਨਾਲ ਇੱਕ ਗੱਲ ਸੀ। ਉਹਨਾਂ ਦਿਨਾਂ ਦੇ ਵਿੱਚ ਮਿਸਟਰ ਨਈਅਰ ਨੇ ਇੱਕ ਕਿਤਾਬ ਲਿਖੀ ਸੀ ਜਿਸ ਦਾ ਨਾਂ ਸੀ ਗਾਂਧੀ ਐਂਡ ਐਨਾਰਕੀ।
ਇਸ ਕਿਤਾਬ ਦੇ ਵਿੱਚ ਉਹਨਾਂ ਨੇ ਗਾਂਧੀ ਜੀ ਦੇ ਕੰਮ ਕਰਨ ਬਾਰੇ, ਉਹਨਾਂ ਦੇ ਵਿਚਾਰਾਂ ਬਾਰੇ ਅਤੇ ਹੋਰ ਉਹਨਾਂ ਬਾਰੇ ਕਈ ਪ੍ਰਸ਼ਨ ਚੁੱਕੇ ਸਨ। ਇਸੇ ਕਿਤਾਬ ਦੇ ਵਿੱਚ ਹੀ ਮਿਸਟਰ ਨਈਅਰ ਨੇ ਜਲਿਆਂ ਵਾਲੇ ਬਾਗ ਦਾ ਹੱਤਿਆ ਕਾਂਡ ਵੀ ਦਰਜ ਕੀਤਾ ਸੀ। ਉਹਨਾਂ ਨੇ ਇਸ ਕਾਂਡ ਦੇ ਪਿੱਛੇ ਮੁੱਖ ਦੋਸ਼ੀ ਮਾਈਕਲ ਓ ਅਡਵਾਇਰ ਨੂੰ ਦੱਸਿਆ ਸੀ। ਇਹ ਸਭ ਤੋਂ ਪਹਿਲੀ ਗਲਤੀ ਇਸ ਫਿਲਮ ਦੇ ਵਿੱਚ ਹੈ। ਇਸ ਫਿਲਮ ਦੇ ਵਿੱਚ ਇਹ ਦੱਸਿਆ ਗਿਆ ਹੈ, ਮਿਸਟਰ ਨਈਅਰ ਨੇ ਜਲਿਆਂ ਵਾਲੇ ਬਾਗ ਦੇ ਕਾਂਡ ਤੋਂ ਬਾਅਦ ਮਾਈਕਲ ਓ ਅਡਵਾਇਰ ਤੇ ਕੇਸ ਕੀਤਾ, ਪਰ ਅਸਲ ਵਿੱਚ ਗੱਲ ਇਹ ਹੈ, ਇਹ ਕਿਤਾਬ ਦੇ ਲਿਖਣ ਤੋਂ ਬਾਅਦ ਇਹ ਕਿਤਾਬ ਜਦੋਂ ਮਾਈਕਲ ਓ ਅਡਵਾਇਰ ਕੋਲ ਪਹੁੰਚਦੀ ਹੈ, ਮਾਈਕਲ ਓ ਅਡਵਾਇਰ ਇਸ ਕਿਤਾਬ ਨੂੰ ਪੜ੍ਹ ਕੇ ਮਿਸਟਰ ਨਈਅਰ ਤੇ ਮਾਨਹਾਨੀ ਦਾ ਕੇਸ ਦਰਜ ਕਰਦੇ ਹਨ। ਪਹਿਲਾ ਝੂਠ ਇਹ ਦਰਸਾਇਆ ਗਿਆ ਕਿ ਮਿਸਟਰ ਨਈਅਰ ਮਾਈਕਲ ਓ ਅਡਵਾਇਰ ਤੇ ਕੇਸ ਦਰਜ ਕਰਦੇ ਹਨ, ਪਰ ਹਕੀਕਤ ਇਹ ਹੈ ਕਿ ਇਹ ਕੇਸ ਮਾਈਕਲ ਓ ਅਡਵਾਇਰ ਨੇ ਮਿਸਟਰ ਨਈਅਰ ਤੇ ਕੀਤਾ ਸੀ, ਮਾਨਹਾਨੀ ਦਾ ਕੇਸ। ਇੱਥੇ ਮੈਂ ਇੱਕ ਬੇਨਤੀ ਆਪ ਜੀ ਨਾਲ ਸਾਂਝੀ ਕਰਾਂ। ਜਲਿਆਂ ਵਾਲੇ ਬਾਗ ਦੇ ਵਿੱਚ ਦੋ ਮੁੱਖ ਦੋਸ਼ੀ ਜਿਹੜੇ ਨੇ, ਉਹ ਸਾਡੇ ਸਾਹਮਣੇ ਆਉਂਦੇ ਨੇ। ਇਹਨਾਂ ਦਾ ਨਾਂ ਆਪ ਜੀ ਧਿਆਨ ਨਾਲ ਸੁਣਨਾ। ਇੱਕ ਦਾ ਨਾਂ ਹੈ ਮਾਈਕਲ ਓ ਅਡਵਾਇਰ, ਜਿਹੜਾ ਉਸ ਵੇਲੇ ਪੰਜਾਬ ਦਾ ਲੈਫਟੀਨੈਂਟ ਗਵਰਨਰ ਹੈ, ਜਿਸ ਦੇ ਆਦੇਸ਼ ਤੇ ਇਹ ਗੋਲੀ ਚੱਲਦੀ ਹੈ ਜਲਿਆਂ ਵਾਲੇ ਬਾਗ ਤੇ। ਤੇ ਦੂਸਰਾ ਮੁੱਖ ਦੋਸ਼ੀ ਜਿਹੜਾ ਉਸ ਵੇਲੇ ਹੈ, ਰੇਨਾਲਡ ਡਾਇਰ ਹੈ, ਜਿਸ ਨੇ ਇਹ ਗੋਲੀ ਚਲਾਈ। ਇੱਕ ਦੋਸ਼ੀ ਉਸ ਵੇਲੇ ਦਾ ਗਵਰਨਰ ਹੈ ਅਤੇ ਉਸ ਦਾ ਨਾਂ ਹੈ ਮਾਈਕਲ ਓ ਡਵਾਇਰ। ਦੂਸਰਾ ਜਿਹੜਾ ਗੋਲੀ ਚਲਾਉਂਦਾ ਹੈ, ਉਸ ਦਾ ਨਾਂ ਹੈ ਰਿਨਾਲਡ ਡਾਇਰ। ਸੋ ਇਹ ਦੋਵੇਂ ਨਾਂ ਸੀਮਤ ਸੀਮਤ ਜੇ ਲਾਗੇ ਛਾਗੇ ਹੋਣ ਕਰਕੇ ਅਸੀਂ ਟਪਲਾ ਖਾ ਜਾਂਦੇ ਹਾਂ। ਦੂਸਰੀ ਵੱਡੀ ਗਲਤੀ ਇਸ ਫਿਲਮ 'ਚ ਇਹ ਦੱਸੀ ਗਈ ਹੈ ਕਿ ਨਈਅਰ ਜੀ ਜਿਹੜਾ ਕੇਸ ਠੋਕਦੇ ਨੇ, ਉਹ ਗੋਲੀਆਂ ਚਲਾਉਣ ਵਾਲੇ ਤੇ, ਭਾਵ ਰਿਨਾਲਡ ਡਾਇਰ ਦੇ ਉੱਤੇ ਠੋਕਦੇ ਨੇ ਤੇ ਉਹਨੂੰ ਕੋਰਟ ਦੇ ਵਿੱਚ ਲਿਆਉਂਦੇ ਨੇ, ਪਰ ਹਕੀਕਤ ਵਿੱਚ ਅਸਲ ਸੱਚ ਇਹ ਹੈ ਕਿ ਇਹ ਕੇਸ ਜਿਹੜਾ ਸੀ, ਇਹ ਮਾਈਕਲ ਓ ਅਡਵਾਇਰ ਨੇ ਨਈਅਰ ਜੀ ਤੇ ਕੀਤਾ ਸੀ। ਇਹ ਉਹ ਬੰਦਾ ਸੀ ਜਿਸ ਨੇ ਹੁਕਮ ਕੀਤਾ ਸੀ, ਨਾ ਕਿ ਜਿਸ ਨੇ ਗੋਲੀਆਂ ਚਲਾਈਆਂ। ਇਸ ਪੁਆਇੰਟ ਤੋਂ ਇਸ ਫਿਲਮ ਦੀ ਪੂਰੀ ਕਹਾਣੀ ਹੀ ਉਲਟ ਹੋ ਜਾਂਦੀ ਹੈ। ਇਹ ਇੱਕ ਗਲਤੀ ਹੀ ਪੂਰੀ ਫਿਲਮ ਨੂੰ ਗਲਤ ਬਣਾ ਦਿੰਦੀ ਹੈ। ਭਾਵ ਇਹ ਕਿ ਜਿਸ ਨੇ ਹੁਕਮ ਕੀਤਾ, ਅਸਲ ਵਿੱਚ ਕੇਸ ਤਾਂ ਉਹਦੇ ਨਾਲ ਚੱਲਿਆ ਸੀ, ਪਰ ਇਸ ਫਿਲਮ ਵਿੱਚ ਦੱਸਿਆ ਜਾਂਦਾ ਹੈ ਕਿ ਜਿਸ ਨੇ ਗੋਲੀਆਂ ਚਲਾਈਆਂ, ਕੇਸ ਉਸ ਦੇ ਨਾਲ ਚੱਲਿਆ। ਗੱਲ ਇੱਥੇ ਹੀ ਰੁਕਦੀ ਨਹੀਂ। ਇਸ ਫਿਲਮ ਦੇ ਵਿੱਚ ਦੱਸਿਆ ਗਿਆ ਕਿ ਇਹ ਜਿਹੜਾ ਕੇਸ ਸੀ, ਇਹ ਹਿੰਦੁਸਤਾਨ ਦੇ ਵਿੱਚ ਚੱਲਿਆ, ਪਰ ਅਸਲੀਅਤ ਇਹਦੇ ਪਿੱਛੇ ਇਹ ਹੈ ਕਿ ਇਹ ਕੇਸ ਨਾ ਪੰਜਾਬ ਨਾ ਹਿੰਦੁਸਤਾਨ ਦੇ ਵਿੱਚ ਚੱਲਿਆ। ਇਹ ਕੇਸ ਜਿਹੜਾ ਸੀ, ਮਾਈਕਲ ਓ ਡਵਾਇਰ ਨੇ ਕਿੰਗਸ ਬੈਂਚ ਕੋਰਟ ਦੇ ਵਿੱਚ ਲੰਡਨ ਦੇ ਵਿੱਚ ਕੀਤਾ ਸੀ ਤੇ ਇਹ ਕੇਸ ਲੜਨ ਵਾਸਤੇ ਨਈਅਰ ਜੀ ਲੰਡਨ ਪਹੁੰਚੇ ਸਨ, ਨਾ ਕਿ ਇਹ ਕੇਸ ਇੰਡੀਆ ਦੇ ਵਿੱਚ ਚੱਲਿਆ ਸੀ।
ਇਸ ਤੋਂ ਅਗਲੀ ਗਲਤੀ, ਫਿਲਮ ਵਿੱਚ ਇਹ ਦਰਸਾਇਆ ਗਿਆ ਹੈ ਕਿ ਜਲਿਆਂਵਾਲੇ ਬਾਗ ਦੇ ਕਾਂਡ ਤੋਂ ਕੁਝ ਮਹੀਨੇ ਬਾਅਦ ਮਿਸਟਰ ਨਈਅਰ ਜਿਹੜੇ ਨੇ ਉਹ ਕੇਸ ਕਰਦੇ ਨੇ, ਪਰ ਅਸਲ ਵਿੱਚ ਇਹ ਕੇਸ ਤਕਰੀਬਨ ਜਲਿਆਂਵਾਲੇ ਬਾਗ ਤੋਂ ਤਿੰਨ ਤੋਂ ਚਾਰ ਸਾਲ ਬਾਅਦ ਹੁੰਦਾ ਹੈ, ਉਹ ਵੀ ਉਦੋਂ ਜਦੋਂ Micheal o dwer ਮਾਨਹਾਨੀ ਦਾ ਕੇਸ ਮਿਸਟਰ ਨਈਅਰ ਤੇ ਲਾਉਂਦੇ ਨੇ। ਸੋ ਇਹ ਬਿਲਕੁਲ ਹੀ ਗੱਲ ਨੂੰ ਜਾਂ ਇਤਿਹਾਸ ਨੂੰ ਜਾਂ ਤੱਥਾਂ ਨੂੰ ਬਿਲਕੁਲ ਦੂਜੇ ਪਾਸੇ ਉਲਟ ਕਰਕੇ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਫਿਲਮ ਦੇ ਵਿੱਚ। ਇਸ ਫਿਲਮ ਦੇ ਵਿੱਚ ਹੀਰੋ ਦੇ ਸਾਹਮਣੇ ਜਿਹੜਾ ਵਕੀਲ ਬਹਿਸ ਕਰ ਰਿਹਾ ਹੈ, ਉਸ ਨੂੰ ਮੂਲ ਇੰਡੀਅਨ ਜਾਂ ਹਾਫ ਇੰਡੀਅਨ ਦੇ ਰੂਪ ਵਿੱਚ ਪੇਸ਼ ਕੀਤਾ ਗਿਆ, ਪਰ ਸੱਚਾਈ ਇਹ ਸੀ ਕਿ ਉਸ ਵੇਲੇ ਮਿਸਟਰ ਨਈਅਰ ਦੇ ਸਾਹਮਣੇ ਇੰਗਲੈਂਡ ਦੇ ਵਿੱਚ ਜਿਹੜਾ ਵਕੀਲ ਇਸ ਕੇਸ ਨੂੰ ਇੰਗਲਿਸ਼ ਹਕੂਮਤ ਵੱਲੋਂ ਲੜ ਰਿਹਾ ਸੀ, ਉਹ ਇੱਕ ਗੋਰਾ ਸੀ ਜਿਸ ਦਾ ਨਾਂ ਅਰਨੈਸਟ ਬੀ ਚਾਰਲਸ ਸੀ। ਅਤੇ ਇਸ ਸਾਰੀ ਜੂਰੀ ਦੇ ਵਿੱਚ ਜੱਜ ਨੂੰ ਮਿਲਾ ਕੇ, ਜੂਰੀ ਦੇ ਸਾਰੇ ਮੈਂਬਰਾਂ ਨੂੰ ਮਿਲਾ ਕੇ ਸਾਰੇ ਹੀ ਅੰਗਰੇਜ਼ ਸਨ, ਜਦ ਕਿ ਫਿਲਮ ਦੇ ਵਿੱਚ ਦੱਸਿਆ ਗਿਆ ਹੈ ਜੂਰੀ ਦੇ ਵਿੱਚ ਤਿੰਨ ਬੰਦੇ ਜਿਹੜੇ ਸਨ ਉਹ ਹਿੰਦੁਸਤਾਨੀ ਜਾਂ ਭਾਰਤੀ ਸਨ। ਪਰ ਇਸ ਤਰ੍ਹਾਂ ਦੀ ਕੋਈ ਵੀ ਗੱਲ ਅਸਲ ਦੇ ਸਰੋਤ ਵਿੱਚ ਕਿਤੇ ਵੀ ਨਹੀਂ, ਨਹੀਂ ਮਿਲਦੀ। ਸੋ ਇਸ ਫਿਲਮ ਦੀ ਕਹਾਣੀ ਨੂੰ ਇਤਿਹਾਸ ਦੇ ਝਰੋਖੇ ਚੋਂ ਚੁੱਕ ਕੇ ਆਪਣੀ ਕਾਲਪਨਿਕ ਕਹਾਣੀ ਦੇ ਨਾਲ ਮੇਲ ਕਰਕੇ ਇਸ ਫਿਲਮ ਨੂੰ ਬਣਾਇਆ ਗਿਆ ਹੈ। ਨਾਲ ਹੀ ਨਾਲ ਇੱਕ ਬਹੁਤ ਵੱਡੀ ਗੱਲ, ਇਸ ਫਿਲਮ ਦੇ ਵਿੱਚ ਜਿਹੜੇ ਦੋ ਮੁੱਖ ਕਿਰਦਾਰ ਨੇ, ਅਸਲ ਹਕੀਕਤ ਵਿੱਚ ਸਰੋਤਾਂ ਦੇ ਵਿੱਚ ਇਹ ਦੋਵੇਂ ਕਿਰਦਾਰ ਹੈ ਹੀ ਨਹੀਂ। ਭਾਵ ਇਹ ਕਿ ਨਈਅਰ ਜੀ ਨੇ ਜਾ ਕੇ ਜਦੋਂ ਉੱਥੇ ਕੋਰਟ ਦੇ ਵਿੱਚ ਕੇਸ ਲੜਿਆ ਸੀ, ਉਹਨਾਂ ਦੇ ਸਾਹਮਣੇ ਅੰਗਰੇਜ਼ੀ ਹਕੂਮਤ ਤੇ ਅੰਗਰੇਜ਼ੀ ਲਾਇਰ ਤੇ ਜੱਜ ਬੈਠੇ ਸਨ। ਇਹ ਦੋ ਕਿਰਦਾਰ ਜਿਹੜੇ ਨੇ ਇਹ ਬਿਲਕੁਲ ਕਾਲਪਨਿਕ ਬਣਾ ਕੇ ਇਸ ਫਿਲਮ ਵਿੱਚ ਦਰਸਾਏ ਗਏ ਹਨ। ਸਭ ਤੋਂ ਅਖੀਰ ਦੇ ਵਿੱਚ ਜੋ ਆਪਣੀ ਕਾਲਪਨਿਕ ਰੰਗਤ ਦਿੰਦਿਆਂ ਹੋਇਆਂ ਇਸ ਫਿਲਮ the and ਪੇਸ਼ ਕੀਤਾ ਗਿਆ ਹੈ, ਹਕੀਕਤ ਵਿੱਚ ਇਸ ਤਰ੍ਹਾਂ ਦਾ ਕਦੀ ਵੀ ਕੁਝ ਨਹੀਂ ਹੋਇਆ ਸੀ ਕਿ ਜਦੋਂ ਮਿਸਟਰ ਨਈਅਰ ਜੀ ਇਸ ਕੇਸ ਨੂੰ ਹਾਰ ਜਾਂਦੇ ਹਨ ਤਾਂ ਉਹਨਾਂ ਦੇ ਸਾਹਮਣੇ ਜੱਜਮੈਂਟ ਵੱਲੋਂ ਇਹ ਫੈਸਲਾ ਹੁੰਦਾ ਹੈ, ਜਾਂ ਤਾਂ ਤੁਸੀਂ ਇੰਨਾ ਜੁਰਮਾਨਾ ਭਰੋ ਮਾਨਹਾਨੀ ਦਾ ਤੇ ਜਾਂ Micheal o dwer ਤੋਂ ਮਾਫੀ ਮੰਗੋ। ਮਾਫੀ ਮੰਗਣ ਨਾਲੋਂ ਜੁਰਮਾਨਾ ਦੇਣ ਨੂੰ ਤਰਜੀਹ ਦਿੰਦੇ ਹਨ ਅਤੇ ਉਸ ਤੋਂ ਬਾਅਦ ਮਿਸਟਰ ਨਈਅਰ ਇੰਡੀਆ ਆ ਜਾਂਦੇ ਹਨ। ਇਸ ਤੋਂ ਬਾਅਦ ਦੁਬਾਰਾ ਕਦੀ ਵੀ ਮਿਸਟਰ ਨਈਅਰ ਨੇ ਇਸ ਕੇਸ ਨੂੰ ਦੁਹਰਾਇਆ ਨਹੀਂ। ਪਰ ਫਿਲਮ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਮਿਸਟਰ ਨਈਅਰ ਇੱਕ ਵਾਰ ਫਿਰ ਆਪਣਾ ਇੱਕ ਪੈਂਤੜਾ ਖੇਡਦੇ ਹਨ ਤੇ ਕੋਰਟ ਦੇ ਵਿੱਚ ਉਹ ਹਿੰਦੁਸਤਾਨ ਤੇ ਹਿੰਦੁਸਤਾਨੀਆਂ ਦੀ ਗੱਲਾਂ ਰੱਖਦੇ ਹਨ, ਇਮੋਸ਼ਨਲ ਕਰਕੇ ਸਾਰਿਆਂ ਨੂੰ ਜਲਿਆਂਵਾਲੇ ਬਾਗ ਦੇ ਕਾਂਡ ਬਾਰੇ ਦੱਸਦੇ ਹਨ। ਪਰ ਹਕੀਕਤ ਵਿੱਚ ਅਸਲ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ ਹੋਇਆ। ਇਸ ਕੇਸ ਦੇ ਖਤਮ ਹੋਣ ਤੋਂ ਬਾਅਦ ਇਸ ਤਰ੍ਹਾਂ ਦੀ ਕੋਈ ਵੀ ਵਾਰਤਾ ਨਹੀਂ ਵਾਪਰੀ ਸੀ। ਸੋ ਕਹਿਣ ਤੋਂ ਭਾਵ ਸਿਰਫ ਇੰਨਾ ਹੀ ਹੈ ਕਿ ਇਸ ਫਿਲਮ ਨੂੰ ਸਿਰਫ ਅਸੀਂ ਇੱਕ ਐਂਟਰਟੇਨ ਦੇ ਮੁਜਬ ਦੇਖ ਸਕਦੇ ਹਾਂ, ਇੱਕ ਫਿਲਮ ਦੇ ਤਰੀਕੇ ਦੇ ਨਾਲ, ਪਰ ਇਸ ਫਿਲਮ ਨੂੰ ਅਸੀਂ ਇਤਿਹਾਸਕ ਸਰੋਤ ਵਜੋਂ ਮਾਨਤਾ ਨਹੀਂ ਦੇ ਸਕਦੇ। ਸੋ ਆਓ ਅਸੀਂ ਸਾਰੇ ਜਾਣੇ ਆਪਣੇ ਰੋਜ਼ ਦੇ ਜੀਵਨ ਵਿੱਚੋਂ ਸਮੇਂ ਦਾ ਦਸਵੰਧ ਕੱਢ ਕੇ ਬਾਣੀ ਤੇ ਆਪਣੇ ਇਤਿਹਾਸ ਦੀ ਪੜਚੋਲ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਸੀਆਂ ਮਿਥਿਹਾਸਕ ਕੋਝੀਆਂ ਚਾਲਾਂ ਇਤਿਹਾਸ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।